ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਆਫੀਸ਼ੀਅਲ ਮਾਂਗਟ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਹੋ ਚੁੱਕਿਆ ਜੀ 4:30 ਵਜੇ ਦਾ, ਈਵਨਿੰਗ ਦਾ ਟਾਈਮ ਹੋ ਚੁੱਕਾ। ਅੱਜ ਮੈਂ ਸਵੇਰ ਦਾ ਕੋਈ ਵਲੌਗ ਨਹੀਂ ਬਣਾਇਆ। ਰੀਜ਼ਨ ਇਹ ਸੀਗਾ, ਮੈਨੂੰ ਸੀਗਾ ਚਲੋ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਆਪਣੇ ਜਿਹੜਾ ਸਾਡਾ ਪਿੰਡ ਦਾ ਗੁਰਦੁਆਰਾ ਵਾ, ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਹਾਂ, ਉਹਦੇ ਇਤਿਹਾਸ ਬਾਰੇ ਦੱਸਦੇ ਹਾਂ ਜੀ। ਸੋ ਮੈਂ ਤੇ ਗੁੱਡੋ ਜਾ ਰਹੇ ਹਾਂ ਹੁਣ ਗੁਰਦੁਆਰੇ। ਅਸੀਂ ਤੁਹਾਨੂੰ ਗੁਰਦੁਆਰੇ ਜਾ ਕੇ ਹੁਣ ਮਿਲਾਂਗੇ ਜੀ ਤੇ ਪੂਰਾ ਅਸੀਂ ਤੁਹਾਨੂੰ ਆਪਣੇ ਗੁਰਦੁਆਰੇ ਦੇ ਬਹੁਤ ਵਧੀਆ ਦਰਸ਼ਨ ਕਰਾਵਾਂਗੇ ਤੇ ਤੁਸੀਂ ਘਰ ਬੈਠੇ ਜੀ ਸਾਡੇ ਗੁਰਦੁਆਰੇ ਦੇ, ਪਿੰਡ ਦੇ ਗੁਰਦੁਆਰੇ ਦੇ ਦਰਸ਼ਨ ਕਰੋ ਜੀ। ਤੇ ਆਓ ਜੀ, ਚੱਲਦੇ ਹਾਂ Gurudwara ਸਾਹਿਬ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Gurudwara ਸਾਹਿਬ ਤੇ ਇਹ ਹੈ ਜੀ ਮੇਨ ਐਂਟਰੀ Gurudwara sahib ji ਦੀ। ਤੇ ਆ ਜੀ ਸਾਰਾ Gurudwara ਸਾਹਿਬ ਆ, ਦੇਖੋ ਜੀ ਵਿਹੜਾ ਵਗੈਰਾ ਬਹੁਤ ਸੋਹਣਾ, ਕਾਫੀ ਖੁੱਲ੍ਹਾ ਆ Gurudwara sahib ji ਦਾ। ਤੇ ਆ ਇੱਧਰ ਜੀ ਰੇਤਾ ਵਗੈਰਾ ਪਿਆ ਆ, ਕਿਉਂਕਿ Gurudwara ਸਾਹਿਬ ਦੀ ਜਿਹੜੀ ਇਮਾਰਤ ਆ ਜੀ, ਉਹ ਨਵੇਂ ਸਿਰੇ ਤੋਂ ਬਣਾਈ ਜਾ ਰਹੀ ਆ। ਕਾਫੀ ਦੇਰ ਦੀ ਤਿਆਰੀ ਚੱਲ ਰਹੀ ਆ ਜੀ, ਹੁਣ ਵੀ ਤਿਆਰੀ ਚੱਲ ਰਹੀ ਆ। ਤੇ ਬਹੁਤ ਸੋਹਣਾ ਗੁਰਦੁਆਰਾ ਬਣਾ ਤਾ ਜੀ, ਬਹੁਤ ਸੋਹਣੀ ਇਮਾਰਤ ਬਣ ਗਈ ਆ। ਤੁਹਾਨੂੰ ਮੈਂ ਅੱਗੇ ਦਿਖਾਉਂਗੀ ਵਲੌਗ ਦੇ ਵਿੱਚ ਤੇ ਤੁਸੀਂ ਵੀ ਦੇਖਿਓ ਜੀ। ਤੇ ਬਹੁਤ ਸੋਹਣਾ ਗੁਰਦੁਆਰਾ ਜੀ, ਬਹੁਤ ਯਾਨੀ ਨਾ ਮਨ ਨੂੰ ਬਹੁਤ ਸਕੂਨ ਮਿਲਦਾ। ਤੇ ਇਹ ਜੀ ਇੱਕ ਇਤਿਹਾਸਿਕ ਗੁਰਦੁਆਰਾ ਵਾ ਸਾਡਾ ਜਿਹੜਾ ਪਿੰਡ ਦਾ Gurudwara ਸਾਹਿਬ ਆ। ਤੇ ਇਹਦਾ ਜਿਹੜਾ ਇਤਿਹਾਸ ਆ, ਅਸੀਂ ਤੁਹਾਨੂੰ ਪੂਰਾ ਰੀਡ ਕਰਕੇ ਸੁਣਾਵਾਂਗੇ। ਤੁਸੀਂ ਪਲੀਜ਼ ਸਕਿਪ ਨਾ ਕਰਿਓ ਵੀਡੀਓ ਨੂੰ। ਤੇ ਆਓ ਜੀ, ਤੁਹਾਨੂੰ ਹੁਣ ਮੈਂ ਸੁਣਾਉਣੀ ਆ ਜੀ ਇਹਦਾ ਇਤਿਹਾਸ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕੀਤਾ ਕਿ ਭਾਈ, ਇਹ ਦਰਖਤ ਅੰਬ ਦਾ ਹੈ ਅਤੇ ਸੰਗਤਾਂ ਨੇ ਕਿਹਾ, ਨਹੀਂ ਜੀ, ਇਹ ਤਾਂ ਬੋਹੜ ਦਾ ਦਰਖਤ ਹੈ। ਗੁਰੂ ਜੀ ਨੇ ਫਿਰ ਕਿਹਾ ਕਿ ਭਾਈ, ਇਹ ਤਾਂ ਅੰਬ ਹੈ, ਤਾਂ ਇਹ ਗੱਲ ਨਾ ਮੰਨੀ, ਪਰ ਹੁਣ ਉਹ ਬਰੋਟਾ ਸੁਸ਼ੋਭਤ ਹੈ, ਪਰ ਇਸ ਦੇ ਪੱਤੇ ਅੰਬ ਜਿਹੇ ਹਨ, ਕਿਉਂਕਿ ਗੁਰੂ ਜੀ ਦੇ ਬਚਨ ਅੰਬ ਦੇ ਸਨ। ਆਓ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਰੋਟਾ ਸਾਹਿਬ ਜੀ ਦੇ। ਕਰੋ ਜੀ ਦਰਸ਼ਨ ਬਰੋਟਾ ਸਾਹਿਬ ਜੀ ਦੇ। ਲਓ ਜੀ।
ਜਿਹੜਾ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ, ਉਹ ਹਜੇ ਬਣਦੀ ਪਈ ਹੈ। ਸੋ ਇਹ ਵੀ ਤੁਹਾਨੂੰ ਅਸੀਂ ਬਾਅਦ ਚੋਂ ਦਿਖਾਉਂਦੇ ਆ। ਪਹਿਲਾਂ ਆਪਾਂ ਚਲੋ ਜੀ, ਜਿੱਥੇ ਹੁਣ ਮਹਾਰਾਜ ਜੀ ਦਾ ਸਰੂਪ ਰੱਖਿਆ ਹੋਇਆ, ਉੱਥੇ ਪਹਿਲਾਂ ਆਪਾਂ ਮੱਥਾ ਟੇਕ ਕੇ ਆਉਂਦੇ ਆ ਜੀ, ਦਰਸ਼ਨ ਕਰਾਉਂਦੇ ਆ ਤੁਹਾਨੂੰ। ਫਿਰ ਜਿਹੜੀ ਮੇਨ ਇਮਾਰਤ ਬਣ ਰਹੀ ਆ, ਉਹਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ। ਤੇ ਜਦੋਂ ਤੱਕ ਇਮਾਰਤ ਨਹੀਂ ਬਣਦੀ ਪਈ, ਉਦੋਂ ਤੱਕ ਇਹਨਾਂ ਨੇ ਜੀ ਆਹ ਜਿਹੜਾ ਲੰਗਰ ਹਾਲ ਆ, ਇਹ ਇੱਦਾਂ ਪੂਰਾ ਦੇਖੋ ਬਹੁਤ ਸੋਹਣਾ ਹਾਲ ਸੀਗਾ, ਵਿੱਚ ਪਾਰਸ਼ੈਲਿਟੀ ਕਰਕੇ ਨਾ ਇਹਨਾਂ ਨੇ, ਗੁਰਦੁਆਰੇ ਵਾਲਿਆਂ ਨੇ ਇੱਥੇ ਮਹਾਰਾਜ ਜੀ ਦਾ ਸਰੂਪ ਰੱਖਿਆ ਹੋਇਆ ਜੀ ਹੁਣ। ਤੇ ਆਪਾਂ ਇੱਥੇ ਪਹਿਲਾਂ ਮੱਥਾ ਟੇਕਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਆਓ ਜੀ। ਤੇ ਹੱਥ ਧੋ ਲੈਂਦੇ ਹਾਂ ਜੀ ਆਪਾਂ ਪਹਿਲਾਂ। ਆ ਜੀ ਇੱਧਰੋਂ ਇਮਾਰਤ ਦੀ ਬੈਕ ਸਾਈਡ ਦੀ। ਆਓ ਜੀ, ਹੁਣ ਤੁਹਾਨੂੰ ਬੇਰੀ ਸਾਹਿਬ ਜੀ ਦੇ ਦਰਸ਼ਨ ਕਰਾ ਕੇ ਲਿਆਉਂਦੇ ਆ ਜੀ। ਤੇ ਆਓ ਜੀ ਚੱਲੀਏ ਹੁਣ ਬੇਰੀ ਸਾਹਿਬ ਜੀ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਆਓ ਜੀ। ਲਓ ਜੀ, ਆ ਹੈਗਾ ਨਿਸ਼ਾਨ ਸਾਹਿਬ ਜੀ।
ਲਓ ਜੀ, ਕਰਾਈਏ ਹੁਣ ਬੇਰੀ ਸਾਹਿਬ ਜੀ ਦੇ ਦਰਸ਼ਨ ਤੁਹਾਨੂੰ।
ਇੱਥੋਂ ਦਾ ਇਤਿਹਾਸ ਆ ਇਹ ਬੇਰੀ ਸਾਹਿਬ ਤੋਂ ਜ਼ਿਆਦਾ।
ਹਾਂ।
ਇਤਿਹਾਸ ਬੇਰੀ ਸਾਹਿਬ।
ਲਓ ਜੀ, ਬੇਰੀ ਸਾਹਿਬ ਜੀ ਦੇ ਦਰਸ਼ਨ ਕਰੋ। ਇਹ ਨੇ ਗੁਰਦੁਆਰਾ ਸਾਹਿਬ, ਇੱਧਰ ਬੇਰੀ ਸਾਹਿਬ ਜੀ। ਤੁਹਾਨੂੰ ਮੈਂ ਸਾਰਾ ਜਿਹੜਾ ਇਤਿਹਾਸ ਆ ਉਹ ਵੀ ਮੈਂ ਪੜ੍ਹ ਕੇ ਸੁਣਾਉਂਗੀ ਜੀ। ਦੇਖੋ ਜੀ, ਕਰੋ ਦਰਸ਼ਨ। Waheguru ਜੀ ਸੱਚਾ ਪਾਤਸ਼ਾਹ। ਹੁਣ ਤੁਹਾਨੂੰ ਬੇਰੀ ਸਾਹਿਬ ਜੀ ਦਾ ਜਿਹੜਾ ਇਤਿਹਾਸ ਆ ਉਹ ਦੱਸਦੇ ਆ ਜੀ।
ਪਾਤਸ਼ਾਹ ਛੇਵੀਂ ਸੰਬੰਧੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਆ ਦੇਖੋ ਜੀ, ਬਾਕੀ ਜਿਹਨੇ ਵੀਡੀਓ ਰੋਕ ਕੇ ਹਨਾ ਦੇਖਣਾ ਹੋਇਆ, ਪੜ੍ਹਨਾ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਪਾਤਸ਼ਾਹ ਛੇਵੀਂ ਸੰਬੰਧੀ ਗੁਰੂ ਹਰਗੋਬਿੰਦ ਸਿੰਘ ਸਾਹਿਬ 19 ਫੱਗਣ 1675 ਬਿਕਰਮੀ ਨੂੰ ਇੱਥੇ ਆਏ। ਗੁਰੂ ਜੀ ਪਾਸ 7 ਤੋਪਾਂ ਸਨ, ਨਾਲ 1100 ਘੋੜਸਵਾਰ ਸਨ। ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਚੰਦੂ ਕੈਦੀ 52 ਕਿਲਿਆਂ ਵਾਲਾ ਜਮਾਂ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜੇ ਛੁਡਾਏ ਸਨ। ਆਪ ਨੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ ਅਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨ੍ਹਿਆ। ਸਰੋਵਰ ਦਾ ਇਤਿਹਾਸ। ਇੱਥੇ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਕੋਹੜੀ ਰਾਜੀ ਕੀਤਾ ਸੀ, ਜਿਹੜਾ ਕਿ ਕੁਝ ਵਿੱਖ ਤੇ ਪਹਾੜ ਵਾਲੇ ਪਾਸੇ ਇੱਕ ਛੋਟੀ ਜਿਹੀ ਕੁੱਲੀ ਬਣਾ ਕੇ ਪਿਆ ਸੀ। ਉਸ ਨੂੰ ਜਦੋਂ ਪਤਾ ਲੱਗਾ ਤਾਂ ਉਹ ਆਪ ਆ ਕੇ ਮਹਾਰਾਜ ਜੀ ਨੂੰ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਬਹੁਤ ਦੁਖੀ ਹਾਂ ਕਿਉਂਕਿ ਮੈਨੂੰ ਕੁਸ਼ਟ ਰੋਗ ਹੈ। ਗੁਰੂ ਜੀ ਨੇ ਹੁਕਮ ਦਿੱਤਾ ਕਿ ਭਾਈ ਸਿੱਖਾ, ਇਸ ਘੋੜੇ ਦੀ ਝੱਗ ਜੋ ਕਿ ਘੋੜੇ ਦੇ ਮੁਖ ਵੱਲੋਂ ਨਿਕਲਦੀ ਹੈ, ਉਹ ਮਲ ਲੈ ਅਤੇ ਜਾ ਕੇ ਛੱਪੜੀ ਵਿੱਚ ਨਹਾ ਲੈ। ਕੋਹੜੀ ਨੇ ਉਸੇ ਤਰ੍ਹਾਂ ਹੀ ਕੀਤਾ। ਕੋਹੜੀ ਠੀਕ ਹੋ ਗਿਆ ਅਤੇ ਗੁਰੂ ਜੀ ਦਾ ਸੇਵਕ ਬਣ ਗਿਆ।
ਇਹ ਜਗ੍ਹਾ ਬੇਰੀ ਸਾਹਿਬ ਦੇ ਪਾਸ ਹੈ ਅਤੇ ਜੇ ਕੋਈ ਫੋੜੇ ਫਿੰਸੀ ਵਾਲਾ ਇਨਸਾਨ ਇਸ ਛੱਪੜੀ ਵਿੱਚ ਇਸ਼ਨਾਨ ਕਰਦਾ ਹੈ, ਉਹ ਠੀਕ ਹੋ ਜਾਂਦਾ ਹੈ, ਕਿਉਂਕਿ ਗੁਰੂ ਜੀ ਦਾ ਹੁਕਮ ਹੈ। ਹੁਣ ਇੱਥੇ ਸਰੋਵਰ ਬਣ ਗਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ। ਗੁਰੂ ਗੋਬਿੰਦ ਸਿੰਘ ਜੀ ਇੱਥੇ ਉੱਚ ਦਾ ਪੀਰ ਮਾਛੀਵਾੜਾ ਸਾਹਿਬ ਤੋਂ ਬਣ ਕੇ 11 ਪੋਹ 1761 ਬਿਕਰਮੀ ਨੂੰ ਇੱਥੇ ਆਏ। ਆਪ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਦੋਨੋਂ ਭਾਈ ਭਰਾ ਨੱਬੀ ਖਾਂ, ਗਨੀ ਖਾਂ ਸਨ। ਆਪ ਜੀ ਇਸ ਬੇਰੀ ਸਾਹਿਬ ਥੱਲੇ ਬਿਰਾਜ ਆਪਣਾ ਪਲੰਘ ਰਖਵਾਇਆ। ਤੇ ਲਓ ਜੀ, ਇਹੀ ਉਹ ਬੇਰੀ ਸਾਹਿਬ ਆ ਜੀ। ਆ ਜੀ ਉਹ ਬੇਰੀ ਸਾਹਿਬ ਆ। ਯਾਨੀ ਜੀ ਹਰ ਇੱਕ ਪਿੰਡ ਦੇ ਵਿੱਚ Gurudwara sahib ji ਹੁੰਦੇ ਨੇ, ਪਰ ਜਿਹੜੇ ਸਾਡੇ ਪਿੰਡ ਦਾ ਗੁਰਦੁਆਰਾ ਵਾ, ਉਹਦਾ ਇੱਕ ਇਤਿਹਾਸ ਆ। ਉਹ ਇਹਨੂੰ ਇੱਕ ਤੁਸੀਂ ਇਤਿਹਾਸਿਕ ਗੁਰਦੁਆਰਾ ਕਹਿ ਸਕਦੇ ਹੋ। ਤੇ ਕਟਾਣਾ ਸਾਹਿਬ ਜਿਹੜੇ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਇੱਥੇ ਆਏ ਸੀਗੇ, ਇਹਨਾਂ ਨੇ ਇੱਥੇ ਵਿਸ਼ਰਾਮ ਕੀਤਾ ਸੀ ਆਪਣਾ ਘੋੜਾ ਬੰਨ੍ਹ ਕੇ। ਤੇ ਉਸ ਤੋਂ ਬਾਅਦ ਇੱਥੋਂ ਜਾਣ ਤੋਂ ਬਾਅਦ ਬਾਬਾ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੀਗੇ, ਉਹ ਕਟਾਣਾ ਸਾਹਿਬ ਵੀ ਗਏ ਸੀਗੇ ਜੀ। ਤੇ ਇਹ ਹੈ ਜੀ ਆਪਣਾ ਗੁਰਦੁਆਰੇ ਦਾ ਸਰੋਵਰ। ਹੁਣ ਇਹਦੀ ਸਾਫ਼ ਸਫਾਈ ਕਰਨ ਵਾਲੀ ਹੈ ਜੀ। ਤੇ ਆਹ ਦੇਖੋ ਜੀ, ਆਹ ਵਾ ਜੀ Gurudwara sahib ji ਦਾ ਸਰੋਵਰ। ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ ਜੀ, ਇਸ ਕਰਕੇ ਬਸ ਹੁਣ ਸਾਰੀ ਸਾਫ਼ ਸਫਾਈ ਵੀ ਕਰਨਗੇ ਇਹ ਬਾਅਦ ਚੋਂ।
ਛੱਪੜੀ ਤਿਆਰ ਹੋਈ ਸੀ ਨਾ ਪਹਿਲਾਂ।
ਆਹ ਛੱਪੜੀ ਸੀਗੀ ਪਹਿਲਾਂ, ਆਹੀ ਛੱਪੜੀ ਦੀ ਗੱਲ ਕਰ ਰਹੇ ਸੀਗੇ ਜਿਹੜਾ ਇਤਿਹਾਸ ਲਿਖਿਆ ਵਾ। ਤੇ ਇਹ ਵੀ ਜੀ ਹੁਣ ਗੁਰਦੁਆਰਾ ਸਾਹਿਬ ਸਰੋਵਰ ਬਣ ਗਿਆ ਜੀ। ਤੇ ਲਓ ਜੀ, ਹੁਣ ਤੁਹਾਨੂੰ ਇਮਾਰਤ ਦੇ ਦਰਸ਼ਨ ਕਰਾਉਂਦੇ ਹਾਂ ਆਪਾਂ। ਆਓ ਜੀ, ਤੁਹਾਨੂੰ ਹੁਣ Gurudwara sahib ji ਦੀ ਇਮਾਰਤ ਦਿਖਾਉਂਦੇ ਆ, ਜਿਹੜੇ ਹੁਣ ਕੀ ਤਿਆਰ ਹੋ ਰਹੀ ਆ ਹਜੇ। ਦੇਖੋ ਜੀ, ਇੱਥੇ ਜੀ ਮਹਾਰਾਜ ਜੀ ਦਾ ਸਰੂਪ ਰੱਖਿਆ ਜਾਊਗਾ ਜਦੋਂ ਗੁਰਦੁਆਰਾ ਤਿਆਰ ਹੋ ਜਾਊਗਾ ਜੀ ਆਪਣਾ। ਬਹੁਤ ਸੋਹਣਾ ਗੁਰਦੁਆਰਾ ਬਣਾਤਾ ਜੀ, ਬਹੁਤ ਟਾਈਮ ਲੱਗ ਰਿਹਾ ਪਰ ਬਹੁਤ ਵਧੀਆ ਬਣਾ ਰਹੇ ਨੇ ਗੁਰਦੁਆਰੇ ਨੂੰ। ਦੇਖੋ ਜੀ, ਕੰਮ ਚੱਲ ਰਿਹਾ ਗੁਰਦੁਆਰੇ ਦਾ।
ਕਿਸੇ ਨੇ ਵੀ ਆਪਣਾ ਯੋਗਦਾਨ ਪਾਉਣਾ ਹੋਵੇ ਇੱਥੇ ਪਾ ਸਕਦਾ।
ਲਓ ਜੀ, ਆ ਦੇਖੋ, ਕਾਫੀ ਸੋਹਣਾ ਹਾਲ ਬਣ ਗਿਆ ਵਾ। ਦੇਖੋ ਜੀ, ਇੱਥੋਂ ਜੀ ਬਾਹਰਲਾ ਮੇਨ ਆ, ਆਪਾਂ ਉਧਰੋਂ ਆਏ ਸੀਗੇ ਜੀ ਉਹ ਵਾਲੇ ਡੋਰ ਤੋਂ ਬੇਰੀ ਸਾਹਿਬ ਜੀ ਦੇ ਦਰਸ਼ਨ ਕਰਕੇ। ਹੁਣ ਆਪਾਂ ਇੱਧਰੋਂ ਚੱਲਦੇ ਹਾਂ ਜੀ ਬਾਹਰ। ਆ ਦੇਖੋ ਜੀ, ਇੱਥੋਂ ਇੱਦਾਂ ਵਾ ਜੀ Gurudwara ਸਾਹਿਬ ਸਾਰਾ ਅੰਦਰੋਂ। ਲਓ ਜੀ, ਆਹ ਇਹਨਾਂ ਦੀ ਜਿਹੜਾ ਵਰਾਂਡਾ ਜੀ ਬਾਹਰਲਾ। ਤੇ ਲਓ ਜੀ, ਅੱਜ ਅਸੀਂ ਤੁਹਾਨੂੰ ਕਰਾਏ ਆਪਣੇ Gurudwara sahib ji ਦੇ ਦਰਸ਼ਨ। ਤੇ ਤੁਹਾਨੂੰ ਸਾਡਾ Gurudwara sahib ji ਕਿਵੇਂ ਦਾ ਲੱਗਿਆ, ਪਲੀਜ਼ ਤੁਸੀਂ ਜ਼ਰੂਰ ਦੱਸਿਓ। ਤੁਹਾਨੂੰ ਦਰਸ਼ਨ ਕਰਕੇ ਕਿਵੇਂ ਦਾ ਲੱਗਿਆ, ਤੁਸੀਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਜੀ ਤੁਸੀਂ Waheguru ਜੀ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਲਓ ਜੀ, ਹੁਣ ਵਾਪਸ ਆਪਾਂ ਘਰ ਨੂੰ ਚੱਲਦੇ ਹਾਂ ਜੀ। ਤੇ ਲਓ ਜੀ, ਆਪਾਂ ਵਾਪਸ ਚੱਲ ਰਹੇ ਹਾਂ ਘਰ ਨੂੰ। ਤੇ ਇਸ ਦੇ ਨਾਲ ਜੀ ਅੱਜ ਦੇ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ ਜੀ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ, ਪਲੀਜ਼ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਨੂੰ ਮਿਲ ਜਾਣ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।